ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਆਪਣੇ ਕੋਲੇ ਜੀ ਹਾਲੈਂਡ ਟਰੈਕਟਰ ਸਪੈਸ਼ਲ ਹਾਲੈਂਡ ਖੜੇ ਆ ਜੀ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦੇ ਹੋਣ ਤਾਂ ਸੰਪਰਕ ਕਰ ਲਿਓ, ਕਿਉਂਕਿ ਹਾਲੈਂਡ ਟਰੈਕਟਰ ਹੈ ਜਿਹੜੇ ਜ਼ਿਆਦਾਤਰ ਥ੍ਰੀ ਸਪੀਡ ਟਰੈਕਟਰ ਹੈ, ਟਰਬੋ ਵਾਲੇ ਹੈਗੇ ਆ, ਨੌਨ ਟਰਬੋ ਹੈਗੇ ਆ, ਕਿਉਂਕਿ ਇਹ ਅੱਜ ਜਿਹੜਾ ਮੱਕੀ ਵਾਲੀ ਮਸ਼ੀਨਾਂ ਦਾ ਸਾਈਲੇਜ ਦਾ ਅਚਾਰ ਪਾਉਣ ਦਾ ਜਿਹੜਾ ਕੰਮ ਚੱਲ ਰਿਹਾ, ਉਹਨਾਂ ਵਾਸਤੇ ਬਹੁਤ ਕਾਰਗਰ ਸਿੱਧ ਹੋ ਰਹੇ ਆ ਜਿਹੜਾ ਹਾਲੈਂਡ ਛੱਤੀ ਤੀਹ ਟਰੈਕਟਰ, ਕਿਉਂਕਿ ਥ੍ਰੀ ਸਪੀਡ 'ਚ ਟਰੈਕਟਰ ਆ ਜਾਂਦਾ। ਇਹ ਜ਼ੋਰ ਬਹੁਤ ਲਾਉਂਦੇ ਆ। ਪਹਿਲੀ ਗੱਲ ਦੱਸਦੀ, ਖਰਚਾ ਘੱਟ ਹੈ, ਜ਼ੋਰ ਬਹੁਤ ਲਾਉਂਦੇ। ਸ਼ੁਰੂ ਕਰਦੇ ਹਾਂ ਆਪਾਂ, ਸਾਰੇ ਟਰੈਕਟਰ ਦਿਖਾਵਾਂਗੇ, ਧਿਆਨ ਨਾਲ ਵੇਖਿਓ। ਇਕੱਲੇ ਇਕੱਲੇ ਟਰੈਕਟਰ ਦੀ ਫੋਟੋ ਨਹੀਂ ਪਾਈ ਜਾਣੀ, ਇਕੱਲੇ ਇਕੱਲੇ ਟਰੈਕਟਰ ਦੀ ਤੁਹਾਨੂੰ ਫੋਟੋ ਨਹੀਂ ਪਾਈ ਜਾਣੀ। ਸ਼ੁਰੂ ਕਰਦੇ ਹਾਂ ਆਪਾਂ। ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਆਪਣੇ ਕੋਲੇ, ਪਚਵੰਜਾ ਐਚ ਪੀ ਪਲੱਸ ਵਾਲਾ ਟਰਬੋ ਵਾਲਾ ਟਰੈਕਟਰ ਹੈ ਬਾਈ ਜੀ। ਦੋ ਹਜ਼ਾਰ ਤੇ ਬਾਰਾਂ model, full top model tractor ਹੈ, ਪੂਰਾ ਫੁੱਲ ਚੰਗਾ ਟਰੈਕਟਰ ਹੈ ਜੀ। ਜੇ ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਨੰਬਰ ਤੁਸੀਂ ਚਲਦੀ ਚਲਦੀ ਵੀਡੀਓ 'ਚ ਸੰਪਰਕ ਕਰ ਲਓ। ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ ਆਪਣਾ ਨੰਬਰ ਹੈ। ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਚਲਦੀ ਚਲਦੀ ਵੀਡੀਓ 'ਚ, ਜੇ ਕਿਸੇ ਭਰਾ ਨੇ ਕੋਈ ਵੀਡੀਓ ਬਣਾਉਣੀ ਹੈ, ਦੂਰ ਨੇੜੇ ਆਪਦਾ ਕੋਈ ਸੰਦ ਵੇਚਣਾ, ਕੋਈ ਖਰੀਦਣਾ, ਤਾਂ ਆਪਣੇ ਨਾਲ ਇਸ ਨੰਬਰ ਤੇ ਸੰਪਰਕ ਕਰ ਲਿਓ। ਕੋਈ ਕਿਸੇ ਭਰਾ ਤੋਂ ਰੁਪਈਆ ਨਹੀਂ ਲਿਆ ਜਾਊਗਾ ਕਿਸੇ ਵੀ ਤਰ੍ਹਾਂ ਦਾ। ਪਰ ਜੇ ਕੋਈ ਜ਼ਿਆਦਾ ਦੂਰ ਦੀ ਵਾਟ ਹੈ, ਕੋਈ ਕਾਰ ਦਾ ਜਾਂ ਮੋਟਰਸਾਈਕਲ ਦਾ ਖਰਚਾ ਡੀਜ਼ਲ ਪੈਟਰੋਲ ਦਾ, ਉਹ ਜ਼ਰੂਰ ਲਵਾਂਗੇ ਬਾਈ, ਹੋਰ ਪੈਸਾ ਕੋਈ ਨਹੀਂ ਲਵਾਂਗੇ। ਕੋਈ ਵੀ ਫ੍ਰੀ 'ਚ ਵੀਡੀਓ ਤੁਸੀਂ ਆਪਦਾ ਸੰਦ ਵੇਚਣਾ, ਕੋਈ ਖਰੀਦਣਾ, ਬਣਵਾ ਸਕਦੇ ਹੋ। ਠੀਕ ਹੈ ਜੀ। ਦੋ ਹਜ਼ਾਰ ਬਾਰਾਂ ਮਾਡਲ ਛੱਤੀ ਤੀਹ ਟਰੈਕਟਰ ਆਪਣੇ ਕੋਲੇ, ਉੱਪਰ ਚੱਲ ਰਹੇ ਨੰਬਰ ਤੇ ਸੰਪਰਕ ਕਰ ਲਿਓ। ਦੋ ਹਜ਼ਾਰ ਬਾਰਾਂ ਮਾਡਲ ਹੈ, ਪੰਜ ਲੱਖ ਰੁਪਈਆ ਡਿਮਾਂਡ ਹੈ। ਅੱਜ ਇਸ ਟਰੈਕਟਰ ਤੇ ਦਸ ਹਜ਼ਾਰ ਰੁਪਈਆ ਆਪਾਂ ਡਿਸਕਾਊਂਟ ਦੇ ਰਹੇ ਹਾਂ, ਚਾਰ ਲੱਖ ਨੱਬੇ ਹਜ਼ਾਰ ਰੇਟ ਰੱਖਤਾ ਜੀ। ਇਹ ਚਾਰ ਵਾਲੀ ਮਸ਼ੀਨ ਵਾਸਤੇ ਬਹੁਤ ਹੀ ਵਧੀਆ ਟਰੈਕਟਰ ਹੈ, ਬਹੁਤ ਸੋਹਣਾ ਟਰੈਕਟਰ ਹੈ, ਫਸਟ ਓਨਰ ਹੈ। ਅੱਗੇ ਆ ਜਾਂਦਾ ਫਾਰਮ ਟਰੈਕ ਸੱਠ ਪਚਵੰਜਾ, ਸੱਠ ਪਚਵੰਜਾ ਟੂ ਸਪੀਡ ਟਰੈਕਟਰ ਹੈ, ਡੈਕ ਡੁੱਕ ਕਨੋਪੀ ਕਨੂਪੀ ਲੱਗੀ ਹੋਈ ਹੈ, ਨੱਬੇ ਪੈਸੇ ਟਰੈਕਟਰ ਦੇ ਟਾਇਰ ਹੈ, ਪੂਰਾ ਸੋਹਣਾ ਹੈਗਾ। ਦੋ ਹਜ਼ਾਰ ਚੌਦਾਂ ਮਾਡਲ ਹੈ। ਟਰੈਕਟਰ ਦਾ ਮੁੱਲ ਰੱਖਿਆ ਜੀ ਚਾਰ ਲੱਖ ਤੇ ਪਚਾਸੀ ਹਜ਼ਾਰ। ਐਚ ਆਰ ਬਾਈ ਫਤਿਹਾਬਾਦ ਦਾ ਨੰਬਰ ਹੈ। ਐਨ ਓ ਸੀ ਜਿੱਥੋਂ ਦੀ ਕਹੋਗੇ, ਜਿਹੜੇ ਜ਼ਿਲ੍ਹੇ ਦੀ ਕਹੋਗੇ, ਜਿਹੜੀ ਸਟੇਟ ਦੀ ਕਹੋਗੇ, ਉੱਥੋਂ ਦੀ ਤੁਹਾਨੂੰ ਐਨ ਓ ਸੀ ਮਿਲ ਜੂਗੀ। ਡੈਕ ਡੁੱਕ ਕਨੋਪੀ ਕਨੂਪੀ ਲੱਗੀ ਹੋਈ ਹੈ, ਚੰਗਾ ਸਾਫ ਸੁਥਰਾ ਟਰੈਕਟਰ ਹੈ ਭਰਾ। ਜ਼ਿਆਦਾਤਰ ਅੱਸੀ ਪਰਸੈਂਟ ਟਰੈਕਟਰਾਂ ਤੇ ਆਪਣੇ ਤੇ ਲੋਨ ਵੀ ਹੋ ਜੂਗਾ, ਜੇ ਕਿਸੇ ਭਰਾ ਨੇ ਆਸਾਨ ਕਿਸ਼ਤਾਂ ਕਰਾ ਕੇ ਟਰੈਕਟਰ ਲੈ ਕੇ ਜਾਣਾ। ਚਾਰ ਲੱਖ ਪਚਾਸੀ ਹਜ਼ਾਰ ਟਰੈਕਟਰ ਦਾ ਰੇਟ ਹੈ, ਟੂ ਸਪੀਡ 'ਚ ਹੈ, ਬਹੁਤ ਸੋਹਣਾ ਟਰੈਕਟਰ ਹੈ, ਸੈਕੰਡ ਓਨਰ ਟਰੈਕਟਰ ਹੈ। ਇਹ ਵੀ ਬਹੁਤ ਵਧੀਆ ਘੱਟ ਖਰਚੇ ਵਾਲਾ ਤੇ ਪਚਵੰਜਾ ਐਚ ਪੀ ਵਾਲਾ ਵਧੀਆ ਚੰਗਾ ਟਰੈਕਟਰ ਹੈ। ਅੱਗੇ ਹੈਗਾ ਜੀ ਆਪਣੇ ਕੋਲ ਛੱਤੀ ਤੀਹ ਪਲੱਸ ਵਾਲਾ, ਦੋ ਹਜ਼ਾਰ ਨੌ ਮਾਡਲ ਹੈ, ਫਸਟ ਓਨਰ ਹੈ, ਦੂਜੇ ਥਾਂ ਉਸੇ ਘਰੇ ਨਾ ਹੈ। ਸਾਡਾ ਮਿੱਤਰ ਸਰਪੰਚ ਸੀ, ਉਹਦੇ ਕੋਲੋਂ ਆਇਆ। ਕਨੋਪੀ ਕਨੂਪੀ ਲੱਗੀ ਹੋਈ ਹੈ, ਫੁੱਲ ਟੌਪ ਮਾਡਲ ਟਰੈਕਟਰ ਹੈ, ਏ ਬੀ ਸੀ ਗੇਅਰਾਂ 'ਚ, ਥ੍ਰੀ ਸਪੀਡ ਟਰੈਕਟਰ ਹੈ, ਥ੍ਰੀ ਸਪੀਡ ਟਰੈਕਟਰ ਹੈ, ਪਚਵੰਜਾ ਐਚ ਪੀ ਵਾਲਾ ਪਲੱਸ ਵਾਲਾ, ਬਿਨਾਂ ਟਰਬੋ ਤੋਂ, ਪੂਰਾ ਵਧੀਆ ਟਰੈਕਟਰ ਹੈ। ਅੱਸੀ ਪੈਸੇ ਟਰੈਕਟਰ ਨੂੰ ਟਾਇਰ ਪਏ ਆ ਅਪੋਲੋ ਕੰਪਨੀ ਦੇ, ਡਬਲ ਡਿਸਟ੍ਰੀਬਿਊਟਰ ਹੈ।
ਸਾਫ ਸੁਥਰਾ ਟਰੈਕਟਰ ਹੈ। ਮਾੜੀ ਮੋਟੀ ਹਲਕੀ ਫੁਲਕੀ ਟੱਚਿੰਗ ਤਾਂ ਅਸੀਂ ਆਪ ਕਰਾ ਦਿੰਦੇ ਹਾਂ, ਜਿੱਥੋਂ ਕਿਤੇ ਕੋਈ ਮਾੜਾ ਜਿਹਾ ਐਂ ਲੱਗੇ ਵੀ ਯਾਰ ਇੱਥੋਂ ਕੋਈ ਨੁਕਸਾਨ ਹੋ ਰਿਹਾ ਜਾਂ ਸੋਹਣਾ ਨਹੀਂ ਲੱਗ ਰਿਹਾ, ਤਾਂ ਟਰੈਕਟਰ ਪੂਰਾ ਚੰਗਾ ਟਰੈਕਟਰ ਹੈ। ਉੱਪਰ ਚੱਲ ਰਹੇ ਨੰਬਰ ਤੇ ਆਪਣੇ ਤੇ ਸੰਪਰਕ ਕਰਕੇ ਟਰੈਕਟਰ ਸੰਬੰਧੀ, ਰੇਟਾਂ ਸੰਬੰਧੀ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਆਪਣੇ ਕੋਲ ਹੈਗਾ ਹਾਲੈਂਡ ਪਚਵੰਜਾ ਸੌ। ਇਹ ਫੁੱਲ ਟੌਪ ਮਾਡਲ ਟਰੈਕਟਰ ਹੈ, ਗਿਆਰਾਂ ਮਾਡਲ ਹੈ, ਫਸਟ ਓਨਰ ਟਰੈਕਟਰ ਹੈ, ਫਸਟ ਓਨਰ ਟਰੈਕਟਰ ਹੈ, A B C ਗੇਅਰਾਂ 'ਚ ਹੈ, ਡਬਲ ਡਿਸਟ੍ਰੀਬਿਊਟਰ ਹੈ। ਟਰੈਕਟਰ ਦੇ ਪਚਾਸੀ ਨੱਬੇ ਪੈਸੇ ਟਰੈਕਟਰ ਦੇ ਇਹਦੇ ਟਾਇਰ ਪਏ B K T company ਦੇ ਚਾਰੇ। ਹੁੱਕ ਦਾ ਰੰਗ ਦੇਖੋ, ਨਾਲ ਦਾ ਉਵੇਂ ਜਿਵੇਂ ਪਿਆ। ਬਹੁਤ ਸੋਹਣਾ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ ਹੈ, ਫੁੱਲ ਟੌਪ ਮਾਡਲ ਹੈ, ਡੈਕ ਡੁੱਕ ਕਨੋਪੀ ਕਨੂਪੀ ਲੱਗੀ ਹੋਈ ਹੈ ਟਰੈਕਟਰ ਤੇ। ਰਿਮਾਂ ਰੁਮਾਂ ਦਾ ਰੰਗ ਪੂਰਾ ਸੋਹਣਾ ਪਿਆ, ਮਗਰਾੜ ਮਰੂੜ ਸਾਫ ਸੁਥਰੇ ਪਏ ਆ। ਹਾਲੈਂਡ ਪਚਵੰਜਾ ਸੌ, ਦੋ ਹਜ਼ਾਰ ਗਿਆਰਾਂ ਮਾਡਲ, ਫਸਟ ਓਨਰ ਟਰੈਕਟਰ ਹੈ। ਟਰੈਕਟਰ ਦਾ ਮੁੱਲ ਰੱਖਿਆ ਜੀ ਸਿਰਫ ਪੰਜ ਲੱਖ ਰੁਪਏ, ਚਾਰ ਲੱਖ ਨੱਬੇ ਹਜ਼ਾਰ ਦਾ ਇਹ ਟਰੈਕਟਰ ਮਿਲ ਜੂਗਾ। ਅੱਗੇ ਨਾਲ ਹੀ ਹੈਗਾ ਗਾ ਸੋਨਾਲੀਕਾ ਸੱਠ, ਬਠਿੰਡਾ ਨੰਬਰ ਟਰੈਕਟਰ ਹੈ, ਨਾਲ ਦੇ ਟਾਇਰ ਹੈ ਪਝੱਤਰ ਅੱਸੀ ਪੈਸੇ, ਸੈਟਲ ਗੇਅਰ ਹੈ, ਫੁੱਲ ਟੌਪ ਮਾਡਲ ਹੈ, ਥ੍ਰੀ ਸਪੀਡ 'ਚ ਹੈ, ਦੋ ਹਜ਼ਾਰ ਵੀਹ ਮਾਡਲ ਹੈ। ਸਵਾ ਛੇ ਲੱਖ ਰੁਪਇਆ ਟਰੈਕਟਰ ਦਾ ਰੇਟ ਰੱਖਿਆ ਤੇ ਪੰਜ ਲੱਖ ਰੁਪਏ ਦੇ ਲਗਭਗ ਟਰੈਕਟਰ ਤੇ ਲੋਨ ਹੋ ਜਾਊਗਾ। ਫੁੱਲ ਟੌਪ ਮਾਡਲ ਹੈ, ਸੱਠ ਐਚ ਪੀ ਵਾਲਾ ਟਰੈਕਟਰ, ਪੂਰਾ ਸਾਫ ਸੁਥਰਾ ਟਰੈਕਟਰ। ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ, ਆਪਣੇ ਉੱਪਰ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਸਾਰੇ ਟਰੈਕਟਰਾਂ 'ਚ ਪੁਰਾਣਾ ਟਰੈਕਟਰ ਕੱਟੇ ਜਾਣਗੇ ਤੇ ਲੋਨ ਵੀ ਹੋ ਜਾਊਗਾ। ਵੀਡੀਓ ਚੰਗੀ ਲੱਗੀ, ਚਲਦੀ ਚਲਦੀ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਧੰਨਵਾਦ ਹੈ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।